ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਨਸ਼ਾ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਸਰਵਣ ਸਿੰਘ ਬੱਲ ਫਿਲੌਰ ਦੇ ਨਿਰਦੇਸ਼ਾਂ ਤੇ ਥਾਣਾ ਗੁਰਾਇਆ ਦੇ ਐਸਐਚਓ ਗੁਰਸ਼ਰਨ ਸਿੰਘ ਦੀ ਟੀਮ ਵੱਲੋਂ ਵਿਸ਼ੇਸ਼ ਨਾਕਾਬੰਦੀ ਦੌਰਾਨ ਦੁਸਾਂਝ ਕਲਾਂ ਚੌਂਕੀ ਦੇ ਇੰਚਾਰਜ ਸੁਖਵਿੰਦਰਪਾਲ ਥਾਣੇਦਾਰ ਨੇ ਟੀਮ ਸਮੇਤ ਇੰਦਨਾ ਕਲਾਸਕੇ ਗੇਟ ਦੁਸਾਂਝ ਕਲਾਂ ਤੋਂ ਕੋਸ਼ਾਰਾ ਨੇ ਪਤਨੀ ਸਤਨਾਮ ਬਾਸੀ ਗੋਹਾਵਰ ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਨੂੰ ਇੱਕ ਸੌ ਤੀਹ ਗੋਲੀਆਂ ਸਮੇਤ ਕਾਬੂ ਕੀਤਾ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਗੁਰਸ਼ਾਨ ਸਿੰਘ ਨਾਗੀ ਦੀ ਦੁਸਾਂਝ ਕਲਾਂ ਤੋਂ ਵਿਸ਼ੇਸ਼ ਰਿਪੋਰਟ।
ਅਸੀਂ ਸੁਖਵਿੰਦਰਪਾਲ, ਚੌਂਕੀ ਇੰਚਾਰਜ ਦੁਸਾਂਝ ਕਲਾਂ। ਅੱਜ ਨਾ ਕਾਸੋ ਆਪਰੇਸ਼ਨ ਸੀ, ਸੀਨੀਅਰ ਅਫਸਰ ਦੇ ਹਦਾਇਤਾਂ ਅਨੁਸਾਰ ਕੀਤਾ ਗਿਆ ਸੀ। ਪਿੰਡ ਗਹੌਰ, ਉਥੋਂ ਊਸ਼ਾ ਵਾਈਫ ਆਫ ਸਤਨਾਮ ਸਿੰਘ, ਅਹ ਪਿੰਡ ਗਹੌਰ ਤੋਂ ਇਹ ਫੜੀ ਆ। ਇਹਦੇ ਕੋਲ ਇੱਕ ਸੌ ਤੀਹ ਨਸ਼ੀਲੀਆਂ ਗੋਲੀਆਂ ਫੜੀਆਂ ਹਨ ਤੇ ਇਸੇ ਤਰ੍ਹਾਂ ਅਸੀਂ ਇੱਕ ਕਾਸੋ ਆਪਰੇਸ਼ਨ ਦੌਰਾਨ ਹੀ ਇੱਕ ਪੀਓ ਅਰੈਸਟ ਕੀਤਾ ਹੈ, ਮੁਕੱਦਮਾ ਨੰਬਰ ਇੱਕ ਸੌ ਨੌਂ ਬਟਾ ਵੀਹ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ। ਇਹ ਅਦਾਲਤ ਵੱਲੋਂ ਭਗੌੜਾ ਸੀਗਾ ਰਕੇਸ਼ ਕੁਮਾਰ ਪੁੱਤਰ ਸਰਜੀਤ ਰਾਮ, ਪਿੰਡ ਪੁੰਨੀਆ, ਥਾਣਾ ਬੰਗਾ। ਇਹਨੂੰ ਵੀ ਅਸੀਂ ਅਰੈਸਟ ਕੀਤਾ ਹੈਗਾ।
ਜਿੱਦਾਂ ਤੁਸੀਂ ਇਲਾਕਾ ਵਾਸੀਆਂ ਨੂੰ ਕੀ ਚ- ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਮੇਰੇ ਕੋਲ ਮੈਂ ਇਹੀ ਹਦਾਇਤ ਅ, ਬੇਨਤੀ ਕਰਨਾ ਚਾਹੁੰਦਾ ਕਿ ਇਲਾਕੇ ਵਿੱਚ ਜਿਹੜਾ ਵੀ ਕੋਈ ਡਰੱਗ ਸਮਗਲਰ ਹੈਗਾ ਜਾਂ ਕੋਈ ਡਰੱਗ ਦਾ ਧੰਦਾ ਕਰਦਾ ਹੈਗਾ ਜਿਹੜਾ ਵੀ, ਉਹ ਆਪਣੇ ਆਪ ਨੂੰ ਸੇਫ ਨਾ ਸਮਝੇ। ਅਫਸਰਾਂ ਵੱਲੋਂ ਬਹੁਤ ਸਖਤ ਹਦਾਇਤਾਂ ਨੇ, ਉਹ ਬਖਸ਼ੇ ਨਹੀਂ ਜਾਣਗੇ। ਆਪਣੇ ਧੰਦੇ ਨੂੰ ਬੰਦ ਕਰਨ ਜਾਂ ਇਲਾਕਾ ਛੱਡ ਦੇਣ।